ਧਿਆਨ ਨਾਲ ਲਾਈ ਨੰਬਰ ਆਣਾ।
ਲਓ ਸਾਹਮਣੇ ਕਹਿੰਦੇ ਵਧੀਆ ਮੈਚ ਦੋਨੋਂ ਟੀਮਾਂ ਦੇ ਦਰਮਿਆਨ। ਇੱਕ ਪਾਸੇ ਕਹਿੰਦੇ ਆਹ ਮੁੰਡਾ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ, ਪਰ ਸਾਹਮਣੇ ਕਹਿੰਦੇ ਦੋ ਨੇ, ਆਹ ਕਹਿੰਦੇ ਇੱਕ ਨੇ ਵੱਧ ਕੇ ਟਰਾਈ ਕੀਤੀ ਹੈ, ਆਹ ਲੱਗਿਆ ਪਿਆ ਜ਼ੋਰ, ਆਹ ਘੇਰਾ ਘੱਤਣ ਦੀ ਗੱਲ, ਆਹ ਰੱਖਣ ਦੀ ਗੱਲ, ਪਰ ਮੁੰਡਾ ਕਹਿੰਦੇ ਇੱਕ ਵਧੀਆ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਰੇਡ ਇਹਦਾ ਕਹਿੰਦੇ ਮੋਫਰ ਪਿੰਡ ਹੈ, ਉਹ ਮੁੰਡੇ ਦਾ ਕਹਿੰਦੇ ਮੋਫਰ ਪਿੰਡ ਹੈ ਮੇਰੇ ਮਿੱਤਰੋ। ਅੱਜ ਕਹਿੰਦੇ ਬਣਿਆ ਸਰਦੂਲਗੜ੍ਹ ਦਾ ਪੁੱਤ, ਉਹ ਮੁੰਡਾ ਕਹਿੰਦੇ ਵਧੀਆ ਰੇਡਰ ਹੈ ਆਪਣੀ ਵਜਨੀ ਮਾਂ ਖੇਡ ਕਬੱਡੀ ਦਾ, ਪਰ ਸਾਹਮਣੇ ਕਹਿੰਦੇ ਦੋ ਨੇ, ਉਹ ਕਹਿੰਦੇ ਕਹਿੰਦੇ ਟਰਾਈ ਕੀਤੀ ਹੈ, ਲੱਗਿਆ ਜ਼ੋਰ। ਵਾਹ ਵੇ ਗੱਭਰੂਆ, ਨਹੀਂ ਉਹ ਰੀਸਾਂ ਤੇਰੀਆਂ। ਇੱਕ ਤਗੜਾ ਨੰਬਰ ਆਓ ਕਹਿੰਦੇ ਰੇਡਰ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਲਈ। ਅਗਲੀ ਰੇਡ ਲੈ ਸੋਹਣਾ ਵੀਰਾ, ਕਰੀ ਗੱਲ ਮੁੰਡੇ ਦੀ।
ਲਓ ਸਾਹਮਣੇ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਵੱਧ ਆਇਆ। ਅੱਗੇ ਕਹਿੰਦੇ ਦੋ ਜਾਫੀ ਤਿਆਰ ਬਰ ਤਿਆਰ ਹੈ ਕਿ ਦਿਨੋਂ ਦਿਨ ਮੌਤ ਨੇੜੇ ਹੋਈ ਜਾਂਦੇ ਆ, ਆ ਜਿਵੇਂ ਕੋਈ ਜਵਾਕ ਰੁੜ ਕੇ ਜਾਈ ਦੱਸ ਕੇ ਜਵਾਨੀ ਤੂੰ ਆਵੇਂਗੀ, ਆ ਦੁਬਾਰੇ ਕਦੋਂ ਫੇਰ ਮੁੜ ਕੇ ਜਾਈ ਦੱਸ ਕੇ ਜਵਾਨੀ ਤੂੰ ਆਵੇਂਗੀ, ਦੁਬਾਰਾ ਕਦੋਂ ਫੇਰ ਮੁੜ ਕੇ। ਆਓ ਸਾਹਮਣੇ ਕਹਿੰਦੇ ਮੈਚ ਬੜਾ ਚੋਟੀ ਦਾ, ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਖੋਖਰ ਵਾਲੇ ਸ਼ੀਰੇ ਦਾ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਨਾਲੇ ਕਹਿੰਦੇ ਗੁਰਪਿਆਰ ਅਮਲਾ ਜਿਹਾ ਹੋਇਆ ਹੈ, ਇਸ ਇਲਾਕੇ ਦੇ ਮਾਣ ਹੈ ਮੇਰੇ ਪੰਜਾਬੀ ਵੀਰੋ।
ਇਸ ਇਲਾਕੇ ਦੀ ਕਹਿੰਦੇ ਮਾਣ ਹੈ ਮੇਰੇ ਮਿੱਤਰੋ। ਆਓ ਕਹਿੰਦੇ ਸਾਹਮਣੇ ਨੰਬਰ ਇਸ ਵੇਲੇ ਕਹਿੰਦੇ ਰੇਡਰ ਦੇ ਲਈ ਹੋ ਗਿਆ ਕਿ ਉਹ ਰਾਤਾਂ ਨੂੰ ਨਹੀਂ ਸੌਂਦੇ, ਆਓ ਜਿਹੜਾ ਦਿਨੇ ਅੱਗ ਲਾਉਣੀ, ਉਹ ਕਿ ਰਾਤਾਂ ਨੂੰ ਨਹੀਂ ਸੌਂਦੇ, ਉਹ ਜਿਹੜਾ।
ਹੂੰ ਹੂੰ।
ਉਧਰ ਕਹਿੰਦੇ ਸਾਡੇ ਭਰਾ ਹੈ ਪੱਖੋਂ ਕਲਾਂ ਵਾਲੇ, ਕਬੱਡੀ ਪਚਵੰਜਾ ਕਿਲੋ ਦੇ ਮੈਚ ਹੋਣਗੇ ਪੰਦਰਾਂ ਤਰੀਕ ਨੂੰ, ਪੰਦਰਾਂ ਅਗਸਤ ਨੂੰ ਕਬੱਡੀ ਪਚਵੰਜਾ ਕਿਲੋ ਦੇ ਮੈਚ ਹੋਣਗੇ। ਇੱਕ ਭਰਾ ਸਾਡਾ ਕਹਿੰਦੇ ਬਿੱਟਾ ਪੱਖੋਂ ਵਾਲਾ ਹੈ, ਨਾਲ ਕਹਿੰਦੇ ਕਾਕਾ ਬਾਈ ਹੈ ਸਾਡਾ, ਤੇ ਗੌਰੀ ਵਰਗੇ ਯਾਰਾਂ ਦੇ ਯਾਰਾਂ ਦੇ ਮੇਲਾ ਕਰਵਾ ਰਹੇ ਆ ਤੇ ਕਹਿੰਦੇ ਪਚਵੰਜਾ ਕਿਲੋ ਭਾਰ ਵਰਗ ਦੇ ਕਹਿੰਦੇ ਮੈਚ ਖੇਡੇ ਜਾਣਗੇ ਮੇਰੇ ਵੀਰੇ। ਸਾਰੀਆਂ ਟੀਮਾਂ ਦੇ ਲਈ ਖੁੱਲੇ ਸੱਦੇ ਹੈ। ਪਿੰਡ ਪੱਖੋਂ ਕਲਾਂ ਜ਼ਿਲ੍ਹੇ ਬਰਨਾਲੇ ਦੀ ਧਰਤੀ ਹੈ ਤੇ ਵੱਡਾ ਮੇਲਾ ਖੇਡਿਆ ਜਾਣਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਰੇ ਵੀਰਾਂ ਦਾ। ਉਧਰ ਕਹਿੰਦੇ ਮੈਚ ਤਗੜਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਕਹਿੰਦੇ ਸਿਰੇ ਦੀ ਟੱਕਰ ਹੈ ਮੇਰੇ ਮਿੱਤਰੋ। ਆਓ ਸਾਹਮਣੇ ਦੋ ਜਾਫੀ ਤਿਆਰ ਬਰ ਤਿਆਰ ਹੈ ਕਿ ਦਿਨੋਂ ਦਿਨ ਮੌਤ ਨੇੜੇ ਹੋਈ ਜਾਂਦੇ ਆ, ਤੇ ਜਿਵੇਂ ਕੋਈ ਜਵਾਕ ਰੁੜ ਕੇ ਆਓ ਜਾਈ ਦੱਸ ਕੇ ਜਵਾਨੀਏ ਤੂੰ ਆਵੇਂਗੀ, ਆਓ ਦੁਬਾਰਾ ਕਦੋਂ ਫੇਰ ਮੁੜ ਕੇ ਜਾਈ ਦੱਸ ਕੇ ਜਵਾਨੀਏ ਤੂੰ ਆਵੇਂਗੀ, ਦੁਬਾਰਾ ਕਦੋਂ ਫੇਰ ਮੁੜ ਕੇ। ਆਓ ਗੱਲਾਂ ਤੇ ਕਹਿੰਦੇ ਹੁੰਦੀਆਂ, ਆਓ ਮੁੰਡੇ ਨੇ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਹੈ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਮੁੰਡਾ ਤਿਆਰ ਬਰ ਤਿਆਰ ਵੱਧ ਆਇਆ ਹੈ। ਲੈ ਵੀ ਬਿੱਟੀਆ ਕਰਦੇ ਚਰਚਾ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਮੁੰਡਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ, ਪਰ ਸਾਹਮਣੇ ਕਹਿੰਦੇ ਦੋ ਨੇ। ਹੁਣ ਵੇਖਾਂਗੇ ਦੋਵਾਂ ਚੋਂ ਕੌਣ ਟਰਾਈ ਕਰੇਗਾ ਕਿ ਪਾਰਲੀ ਦੇ ਬਿਸਕੁਟ ਖਾ ਕੇ ਉਹ ਰਾਂਝਾ ਬਣਦਾ ਦਾਰਾ, ਕਿ ਹੀਰ ਨੂੰ ਵਿਆਹ ਦੇ ਵਿੱਚ ਦੰਦਲ ਪੈ ਗਈ, ਉਹ ਲਹਿੰਗਾ ਪਾਲਿਆ ਭਾਰਾ, ਕਿ ਲਾਈ ਸੌ ਕੀ ਘੋਟਣ, ਉਹ ਗੋਟੀ ਘੁੰਮ ਗਿਆ, ਇਧਰ ਨੈਟ ਤੇ ਸਾਹਿਬਾਂ ਦਾ ਉਹ ਮਿਰਜ਼ਾ ਘੁੰਮ ਗਿਆ, ਕਿ ਮੈਸੇਜਾਂ 'ਚ ਮੰਗੀਆਂ ਸੌਰੀਆਂ ਨੇ। ਗੌਰ ਨਾਲ ਸੁਣਿਓ ਇਹ ਵੀਰੇ ਗੱਲਾਂ ਕੌੜੀਆਂ ਨੇ, ਗੌਰ ਨਾਲ ਸੁਣਿਓ ਇਹ ਵੀਰੇ ਗੱਲਾਂ ਕੌੜੀਆਂ ਨੇ। ਪਰ ਮੁੰਡੇ ਨੇ ਕਹਿੰਦੇ ਵਧੀਆ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇਹਦਾ ਕਹਿੰਦੇ ਮੋਫਰ ਪਿੰਡ ਹੈ, ਇਹ ਕਹਿੰਦੇ ਮੇਰੇ ਮਿੱਤਰੋ ਪਊਆ, ਆਓ ਕਬੱਡੀ ਕਬੱਡੀ ਕਰਦਾ ਹੋਇਆ, ਪਰ ਇੱਕ ਨੇ ਟਰਾਈ ਕੀਤੀ ਹੈ, ਪਰ ਪਊਆ ਕਹਿੰਦੇ ਆਪਣੇ ਕਹਿੰਦੇ ਉਹ ਵਿਹੜੇ ਭਰਦੇ ਹੈ। ਇੱਕ ਵਧੀਆ ਨੰਬਰ ਉਹ ਕਹਿੰਦੇ ਸਰਦੂਲਗੜ੍ਹ ਦੀ ਟੀਮ ਲਈ ਜੋੜ ਦਿੱਤਾ ਹੈ। ਅਗਲੀ ਰੇਡ ਬਾਈ ਕਰ ਗੱਲ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਰੇਡ ਪਾਉਣ ਦੇ ਲਈ ਮੁੰਡਾ ਵੱਧ ਆਇਆ ਹੈ। ਹੁਣ ਦੋਵਾਂ ਦੇ ਵਿੱਚ ਇੱਕ ਨੇ ਟਰਾਈ ਕੀਤੀ ਹੈ। ਆਓ ਲੱਗਿਆ ਪਿਆ ਜ਼ੋਰ ਹੈ। ਆਓ ਕਹਿੰਦੇ ਮੈਚ ਫਸ ਗਿਆ ਮੇਰੇ ਮਿੱਤਰੋ। ਏ ਆਓ ਬੱਲੇ ਬੱਲੇ ਹੋ ਗਿਆ। ਏ ਬੱਲੇ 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 ਬੱਲੇ, ਆਓ ਲੱਗਦਾ ਪਿਆ ਜ਼ੋਰ। ਵਾਹ ਓਏ ਸੋਹਣਿਆ, ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੈ। ਆਓ ਨੰਬਰ ਰੇਡਰ ਦੇ ਹਿੱਸੇ ਮੇਰੇ ਮਿੱਤਰੋ ਜੁੜਦਾ ਹੈ। ਆ ਕਹਿੰਦੇ ਪਊਆ, ਆ ਕਹਿੰਦੇ ਮੋਫਰ ਦੀ ਧਰਤੀ ਦਾ, ਆ ਕਹਿੰਦੇ ਪਿਲਸ਼ੀਆਂ ਦੇ ਇਲਾਕੇ ਦਾ, ਇਹ ਕਹਿੰਦੇ ਅਲੀਕੇ ਦੇ ਇਲਾਕੇ ਦਾ। ਤੇ ਅੱਜ ਵਿੱਕੀ ਵੀ ਪੁੱਜਿਆ ਹੋਇਆ ਹੈ ਟੀਮ ਲੈ ਕੇ ਮੇਰੇ ਮਿੱਤਰੋ। ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਆਹ ਰੇਡਰ ਨੂੰ ਫੜਨ ਲਈ ਕਹਿੰਦੇ ਬੜੀ ਮਿਹਨਤ ਦੀ ਲੋੜ ਹੈ, ਬੜਾ ਕਹਿੰਦੇ ਤਪੱਸਿਆ ਕਰਨੀ ਪੈਂਦੀ ਹੈ। ਆਹ ਮੁੰਡੇ ਦਾ ਸਰੀਰ ਵੇਖੋ ਗੁੰਦਿਆ ਪਿਆ, ਐਨ ਕਹਿੰਦੇ ਮਿਹਨਤ ਕੀਤੀ ਹੈ, ਫੇਰ ਕਹਿੰਦੇ ਕਰਕੇ ਗੁੱਡੀ ਚੜ੍ਹਦੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਰੇਡ ਪਾਉਣ ਦੇ ਲਈ ਮੁੰਡਾ ਵਾਧਾ ਹੋਇਆ ਹੈ। ਰਵੀ ਵਿੱਕੀ ਕਰਦੇ ਚਰਚਾ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਮੁੰਡਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਆਓ ਜਿੱਦਾਂ ਕਹਿੰਦੇ ਪੰਡ ਦੇ ਲਈ ਬੋਲ ਬੋਲੇ ਗਏ ਕਿ ਪੰਡ ਤੋਂ ਫੜਨਾ ਮਜ਼ਾਕ ਥੋੜੀ ਹੈ, ਉਹ ਪੰਡ ਤੋਂ ਫੜਨਾ ਮਜ਼ਾਕ ਥੋੜੀ ਹੈ। ਉਹ ਤਾਂ ਕਹਿੰਦੇ ਪਊ ਨੇ ਅੱਜ ਉਹ ਫੇਰ ਫੇਰ ਰੇਡਾਂ ਪਾਈਆਂ ਕਿ ਪੱਠਿਆਂ ਚੋਂ ਦਾਤੀ ਘੁੰਮਣ ਦਾ, ਉਹ ਸਾਡੇ ਘਰ ਵਿੱਚ ਪੈ ਜੇ ਸੂਗ ਜਿਹਾ, ਕਿ ਬਿਜਲੀ ਦੇ ਬਿੱਲ ਦੇ ਆਵਣ ਦਾ ਸਾਨੂੰ ਭੈ ਮਰਗਾਂ ਦੇ ਭੋਗ ਜਿਹਾ, ਕਿ ਸਾਡੇ ਸਦਾ ਸੁਹਾਗਣ ਉਹ ਨਹੀਂ ਬਸਦੀ ਇੱਥੇ ਚੂੜੇ ਜਾਂਦੇ ਖਿੰਡ ਕੁੜੇ, ਮੇਰਾ ਸਤਲੁਜ ਲਾਗੇ ਟਿੱਬਿਆਂ ਦੇ ਵਿੱਚ।
ਆਹ ਛੋਟਾ ਜਿਹਾ ਇੱਕ ਪਿੰਡ ਕੋੜੇ, ਮੇਰਾ ਸਤਲੁਜ ਲਾਗੇ ਟਿੱਬਿਆਂ ਦੇ ਵਿੱਚ, ਛੋਟਾ ਜਿਹਾ ਇੱਕ ਪਿੰਡ ਕੁੜੇ। ਆਹ ਗੱਲ ਤੇ ਕਹਿੰਦੇ ਤੁਰਦੀ ਐ ਉਧਰ, ਕਹਿੰਦੇ ਸ਼ੇਰੋਂ ਵਾਲਾ ਮੱਖਣ ਕਹਿੰਦੇ ਵੀਰ ਹੈ ਸਾਡਾ, ਤੇ ਬੜਾ ਵਧੀਆ ਲਿਖਦਾ ਮੇਰੇ ਮਿੱਤਰੋ ਕਿ ਪਰਚੇ ਬਿਨ ਕੋਈ ਟਾਮਾ ਆਦੀ ਫੋਕੀਆਂ ਟੌਰਾਂ ਦਾ, ਟੁੰਨ ਹੋ ਕੇ ਬੜਕਾ ਮਾਰਦੇ ਲੱਤਾਂ ਦੋ ਕਮਜ਼ੋਰਾਂ ਦਾ, ਅਖਬਾਰਾਂ ਦੇ ਵਿੱਚ ਚਰਚੇ ਹਿੱਟ ਲਿਸਟ ਕਮਸ਼ੋਰਾਂ ਦਾ, ਕਿ ਰਹਿੰਦਾ ਏ ਨਸ਼ਾ ਨਿੱਤ ਹੀ ਚਿੱਟੇ ਦੀਆਂ ਲੋਰਾਂ ਦਾ, ਜਿੱਥੇ ਤੂੰ ਮੰਗੀ ਧੀਏ ਆ ਮੱਖਣ ਸ਼ੇਰੋਂ ਆਖੇ ਅੱਧਾ ਪਿੰਡ ਚੋਰਾਂ ਦਾ, ਆ ਮੱਖਣ ਸ਼ੇਰੋਂ ਆਖੇ ਅੱਧਾ ਪਿੰਡ ਸ਼ੇਰੋਂ ਦਾ। ਵੀ ਕਹਿੰਦੇ ਮੇਰੇ ਮਿੱਤਰੋ ਸ਼ੇਰੋਂ ਵਾਲਾ ਮੱਖਣ ਕਹਿੰਦੇ ਵੀਰ ਹੈ ਸਾਡਾ, ਬਹੁਤ ਵਧੀਆ ਗਾਣਾ ਲਿਖ ਕੇ ਭੇਜਦਾ ਭਰਾ ਸਾਡਾ, ਵਿਸ਼ੇਤਰ ਦੇ ਧੰਨਵਾਦ ਹੈ। ਆਓ ਸਾਹਮਣੇ ਪੈਂਦੀ ਕਬੱਡੀ, ਹੁਣ ਦੋ ਜਾਫੀ ਤਿਆਰ ਬਰ ਤਿਆਰ ਹੈ। ਰਵੀ ਵਿੱਕੀ ਛੇੜ ਦੇ ਕਹਾਣੀ ਜਵਾਨ।
ਆਓ ਸਾਹਮਣੇ ਕਹਿੰਦੇ ਦੋ ਤਿਆਰ ਬਰ ਤਿਆਰ ਆਓ ਕਿ ਦੋ ਵੀਰ ਦੇਈ ਵੇ ਰੱਬਾ, ਇੱਕ ਮੁਨਸ਼ੀ ਤੇ ਦੂਜਾ ਪਟਵਾਰੀ। ਦੋ ਵੀਰ ਦੇਈ ਵੇ ਰੱਬਾ, ਇੱਕ ਮੁਨਸ਼ੀ ਤੇ ਦੂਜਾ ਪਟਵਾਰੀ। ਪਰ ਕਹਿੰਦੇ ਪਊਆ ਮੇਰੇ ਮਿੱਤਰੋ ਇੱਕ ਵਧੀਆ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਅਗਲੀ ਰੇਡ ਹਲੇ ਤੇ ਕੁਆਟਰ ਹੈ, ਫਿਰ ਉਸ ਤੋਂ ਬਾਅਦ ਸੈਮੀ, ਫੇਰ ਕਿਤੇ ਜਾ ਕੇ ਚਰਚੇ ਫਾਈਨਲ ਦੇ ਹੋਣਗੇ, ਫੇਰ ਕਿਤੇ ਜਾ ਕੇ ਤਾਮਕੋਟ ਦੀਆਂ ਸੱਥਾਂ ਦੇ ਵਿੱਚ ਉਹ ਕਹਿੰਦੇ ਤਿੰਨ ਸੌ ਪੈਂਹਠ ਦਿਨ, ਬਾਰਾਂ ਮਹੀਨੇ, ਘੱਟੋ ਘੱਟ ਇੱਕ ਸਾਲ ਉਹ ਕਹਿੰਦੇ ਗੱਲ ਚੱਲਣੀ ਹੈ ਵੀ ਆਹ ਟੀਮ ਸਾਡੇ ਪਿੰਡੋਂ ਜਿੱਤੀ ਸੀ, ਆਹ ਟੀਮ ਸਾਡੇ ਪਿੰਡੋਂ ਜਿੱਤੀ ਸੀ। ਪਰ ਜਿਹੜੇ ਕਹਿੰਦੇ ਹਜੇ ਜਿੱਤਣਗੇ ਉਹਨਾਂ ਦੇ ਕਹਿੰਦੇ ਚਰਚੇ ਹੋਣਗੇ। ਪਰ ਮੈਨੂੰ ਲੱਗਦਾ ਭੱਜ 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 ਮਾਸੀ ਦੇ ਪੁੱਤ, ਜਦੋਂ ਤੇਰਾ ਹੱਥ ਲੱਗ ਜੇ ਨਾ ਤਾਂ ਭੱਜਣ ਦੀ ਕਰਿਆ ਕਰ, ਜਦੋਂ ਤੇਰਾ ਹੱਥ ਲੱਗ ਜੇ ਤਾਂ ਭੱਜਣ ਦੀ ਕਰਿਆ ਕਰ। ਇਹ ਬਾਹਲੇ ਚੰਦਰੇ ਨੇ। ਅਗਲੀ ਰੇਡ ਆਏ ਕਦੇ ਪਊਆ ਮੇਰੇ ਮਿੱਤਰੋ ਕਿ ਬੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਹੈ।
ਆਓ ਕੱਢਦਾ ਜੋ ਗਾਲ ਕਹਿੰਦੇ ਸਕੀ ਭੈਣ ਨੂੰ,
ਜਿਹਨੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ,
ਕਿ ਗੱਡਾ ਖੜਾ ਇਹੋ ਜਿਹੇ ਨੂੰ ਪੁੱਤ ਕਹਿਣ ਨੂੰ,
ਕਿ ਟੋਮ ਸ਼ੋਮ ਗਲੀਆਂ 'ਚ ਬੜੇ ਫਿਰਦੇ।
ਆਓ ਯਮਣੇ ਨੇ ਮਾਣਕ ਤੇ ਛਿੰਦੇ ਸੋਹਣਿਆ,
ਕਿ ਮਾਮਾ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ,
ਆਓ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ।
ਉਹ ਮਾਮਾ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਅੱਜ ਕੱਲ ਕਹਿੰਦੇ ਪੈਕਟਾਂ ਦੇ ਦੁੱਧ ਕੰਮ ਨਹੀਂ ਕਰਦੇ, ਇੱਥੇ ਕਹਿੰਦੇ ਮਾਮਾ ਦੀਆਂ ਦੁਆਵਾਂ, ਇੱਥੇ ਕਹਿੰਦੇ ਮਾਮਾ ਦੇ ਦੁੱਧਾਂ ਦੀਆਂ ਗੱਲਾਂ ਉਹ ਕਹਿੰਦੇ ਚੱਲਦੀਆਂ ਮੇਰੇ ਮਿੱਤਰੋ। ਪਰ ਸਾਹਮਣੇ ਉਹ ਲੱਗਿਆ ਚੋਰ, ਉਹ ਭੱਜ ਓਏ ਭੱਜ ਮਾਸੀ ਦਾ ਪੁੱਤਾ, ਉਹ ਕਿੱਧਰ ਵੀ ਭੱਜਦਾ, ਪਰ ਮੁੰਡੇ ਨੇ ਕਹਿੰਦੇ ਘੁੱਟ ਕੇ ਉਹ ਕਹਿੰਦੇ ਹਿੱਕ ਨਾਲ ਲਾ ਲਿਆ। ਜਿੱਦਾਂ ਕਹਿੰਦੇ ਉਹ ਏਅਰਪੋਰਟ ਤੇ ਗੁਣਮਣੀਆਂ ਮਿਲਦੀਆਂ, ਉਹ ਮੁੰਡੇ ਨੇ ਕਹਿੰਦੇ ਵਧੀਆ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਰੇਡ ਉਹ ਕਹਿੰਦੇ ਪਊ ਆ ਗਿਆ ਮੇਰੇ ਵੀਰੋ।
ਆਓ ਸਾਹਮਣੇ ਕਹਿੰਦੇ ਪਊ ਆ ਗਏ ਰੇਡ ਪਾਉਣ ਦੇ ਲਈ, ਰੇਡ ਪਾਉਣ ਦੇ ਲਈ ਕਹਿੰਦੇ ਪਊ ਆ ਗਏ ਮੇਰੇ ਮਿੱਤਰੋ। ਦੋ ਜਾਫੀ ਤਿਆਰ ਬਰ ਤਿਆਰ ਹੈ। ਹੁਣ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਗੱਲਾਂ ਟਿਕਾਣੇ ਲਾਵੇਗਾ? ਗੱਲਾਂ ਕਹਿੰਦੇ ਸਮੇਂ ਦੀਆਂ। ਅਗਲੇ ਮੈਚ ਦੀਆਂ ਟੀਮਾਂ ਢਪਾਲੀ ਤੇ ਕੋਟ ਸ਼ਮੀਰ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਢਪਾਲੀ ਤੇ ਕੋਟ ਸ਼ਮੀਰ ਦਾ ਮੈਚ ਖੇਡਿਆ ਜਾਣਾ। ਉਹ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣ। ਬੜੇ ਤਗੜੇ ਮੈਚਾਂ ਦੀ ਕਹਿੰਦੇ ਸ਼ੁਰੂਆਤ ਹੋਈ ਹੈ। ਆਹ ਮੁੰਡਿਆਂ ਦਾ ਵੀ ਕਹਿੰਦੇ ਸਿੱਕਾ ਚੱਲਦਾ ਮੇਰੇ ਮਿੱਤਰੋ, ਤੇ ਮੈਚ ਬੜਾ ਚੋਟੀ ਦਾ ਲੈ ਵੀ ਵਿੱਕੀ ਹੈ ਕਿ ਮੁੰਡਿਆਂ ਨੂੰ ਵੀ ਤਗੜੇ। ਆਓ ਕਹਿੰਦੇ ਸੈਮੀ ਮੈਚ ਖੇਡਿਆ ਜਾਣਾ ਮੇਰੇ ਮਿੱਤਰੋ।
ਹਾਂ ਸਾਹਮਣੇ ਕਹਿੰਦੇ ਸੈਮੀ ਮੈਚ ਖੇਡਿਆ ਜਾਣਾ। ਲੈ ਮੁੰਡਿਓ, ਜੱਫੇ ਤੇ ਲਾਉਣੇ ਪੈਣਗੇ। ਸਰਦੂਲਗੜ੍ਹ ਕਹਿੰਦੇ ਬਹੁਤ ਦੂਰ ਪੈ ਜਾਣਾ, ਪਰ ਪੈਂਦਾ ਦੇ ਜ਼ਿਲ੍ਹੇ ਮਾਨਸਾ 'ਚ ਹੀ ਹੈ। ਪਰ ਜੇ ਕਦੇ ਉੱਨੀ ਇੱਕੀ ਹੋ ਗਈ, ਉੱਨੀ ਇੱਕੀ ਹੋ ਗਈ ਤਾਂ ਸਾਰੇ ਰਾਹ ਪੌਏ ਨੇ ਅੱਖਾਂ ਕੱਢ ਦੇਣੇ ਜਾਣਾ ਵੀ ਮੈਂ ਤੇ ਕੋਈ ਕਸਰ ਨਹੀਂ ਛੱਡੀ, ਪਰ ਮੈਂ ਤੇ ਹਲੇ ਚੰਦਰੇ ਦਾ ਨਹੀਂ ਲੱਤਾ। ਉਹ ਮੁੰਡੇ ਨੇ ਕਹਿੰਦੇ ਕਬੱਡੀਆਂ ਦੇ ਦਿੱਤਾ, ਪਰ ਪਿਆਰ ਦੇ ਨਾਲ ਸੁਣਿਆ ਵੀਰਾ, ਪਿਆਰ ਦੇ ਨਾਲ। ਇਹ ਕੌਡੀ ਕਹਿੰਦੇ ਪਿਆਰ ਦੀ ਹੈ, ਅੜੀਆਂ ਨਾਲ ਕੁਝ ਨਹੀਂ ਬਣਦਾ। ਇਹ ਕੌਡੀ ਕਹਿੰਦੇ ਪਿਆਰ ਦੀ ਹੈ। ਲੈ ਪੈਂਤੀ ਰੇਡ ਕਰੀ ਗੱਲ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਪਊਆ ਕਬੱਡੀ ਪਾਉਣ ਦੇ ਲਈ ਵੱਧ ਆਇਆ ਹੈ। ਆਫਰ ਦੀ ਧਰਤੀ ਹੈ। ਆਓ ਕਹਿੰਦੇ ਪਊਏ ਨੇ ਕਬੱਡੀ ਪਾ ਦਿੱਤੀ ਹੈ। ਹੁਣ ਦੋ ਜਾਫੀ ਕਹਿੰਦੇ ਤਿਆਰ ਬਰ ਤਿਆਰ ਹੈ ਕਿ ਬੇਨੜੇ ਦਾ ਨੰਦੀ ਪੂਰਾ ਜੱਟ ਜਾਫੀਏ, ਜੇ ਅੜਦੇ ਗਰਾਰੀ ਸ਼ੀਲੂ ਮਾਰੇ ਥੱਪੀਆਂ। ਆਹ ਪੁੱਠੀ ਬੜੀ ਭੈੜੀ ਰੁੜਕੀ ਦੇ ਸੁਣ ਦੀ ਚਟਣੀ ਬਣਾ ਦਿੰਦਾ ਜਾਂਦਾ ਧੌਣ ਦੀ।